ਤੁਹਾਨੂੰ ਤੁਹਾਨੂੰ ਨਹੀਂ ਸੀ ਪਤਾ ਉਹਦਾ?
ਇਨ ਨਹੀਂ ਨਹੀਂ ਜੀ, ਇਹਨਾਂ ਨੇ ਇਮਾਨਦਾਰੀ ਨਾਲ ਫੋਨ ਕਰਕੇ ਸਾਨੂੰ ਵਾਪਸ ਕੀਤਾ ਜੀ।
ਫੋਨ ਕਰਕੇ ਬੁਲਾਇਆ ਤੁਹਾਨੂੰ?
ਹਾਂਜੀ, ਬਿਲਕੁਲ ਜੀ।
ਕਲਯੁੱਗ ਦੇ ਇਸ ਸਮੇਂ 'ਚ ਹਾਲੇ ਵੀ ਇਮਾਨਦਾਰੀ ਜ਼ਿੰਦਾ ਹੈ, ਜਿਸ ਦੀ ਮਿਸਾਲ ਸੁਲਤਾਨਪੁਰ ਲੋਧੀ ਦੇ ਪਿੰਡ ਕਟੜਾ ਬਾਜ਼ਾਰ ਵਿਖੇ ਅਜੰਤਾ ਡਰਾਈਕਲੀਨ ਦੇ ਵੇਖਣ ਨੂੰ ਮਿਲੀ, ਜਦੋਂ ਦੁਕਾਨ ਦੇ ਮਾਲਕ ਸ਼ਿਵ ਕੁਮਾਰ ਕਨੌਜੀਆ, ਸਾਬਕਾ ਕੌਂਸਲਰ ਤੇ ਉਹਨਾਂ ਦੇ ਸਪੁੱਤਰ ਪਵਨ ਕਨੌਜੀਆ ਕੌਂਸਲਰ ਵੱਲੋਂ ਇੱਕ ਗ੍ਰਾਹਕ ਵੱਲੋਂ ਡਰਾਈਕਲੀਨ ਲਈ ਦਿੱਤੇ ਕੱਪੜਿਆਂ ਵਿੱਚੋਂ ਕਰੀਬ ਸੱਤ ਤੋਲੇ ਗੋਲਡ ਦਾ ਕੜਾ ਤੇ ਮੁੰਦਰੀ, ਜਿਸ ਦੀ ਕੀਮਤ ਹੁਣ ਕਰੀਬ ਪੰਜ ਤੋਂ ਛੇ ਲੱਖ ਬਣਦੀ ਹੈ, ਗ੍ਰਾਹਕ ਨੂੰ ਵਾਪਸ ਕੀਤੀ ਹੈ। ਇਸ ਬਾਬਤ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਵੀ ਹੋ ਰਿਹਾ ਹੈ। ਸਾਬਕਾ ਕੌਂਸਲਰ ਸ਼ਿਵ ਕੁਮਾਰ ਕਨੌਜੀਆ ਵੱਲੋਂ ਦੱਸਿਆ ਜਾ ਰਿਹਾ ਕਿ ਸਾਡੇ ਕੋਲ ਹੀ ਪਿੰਡ ਡੱਲਾ ਦੇ ਗ੍ਰਾਹਕ ਬਿਕਰਮ ਸਿੰਘ ਡਰਾਈਕਲੀਨ ਦੇ ਲਈ ਕੱਪੜੇ ਦੇ ਕੇ ਵਾਪਸ ਘਰ ਨੂੰ ਚਲੇ ਗਏ। ਜਦੋਂ ਅਸੀਂ ਕੱਪੜਿਆਂ ਡਰਾਈਕਲੀਨ ਸਮੇਂ ਚੈੱਕ ਕੀਤਾ ਤਾਂ ਉਸ ਵਿੱਚੋਂ ਸੋਨੇ ਦਾ ਕੜਾ ਤੇ ਮੁੰਦਰੀ ਮਿਲਿਆ। ਇਸ ਸੰਬੰਧੀ ਜਦੋਂ ਅਸੀਂ ਗ੍ਰਾਹਕ ਨੂੰ ਫੋਨ ਕਰਕੇ ਉਹਨਾਂ ਦੇ ਕੁਝ ਗੁੰਮ ਹੋਣ ਬਾਰੇ ਪੁੱਛਿਆ ਤਾਂ ਉਹਨਾਂ ਵੱਲੋਂ ਕੁਝ ਵੀ ਗੁਆਚਣ ਬਾਰੇ ਨਾ ਕਰ ਦਿੱਤੀ। ਜਦੋਂ ਗ੍ਰਾਹਕ ਬਿਕਰਮ ਸਿੰਘ ਨੂੰ ਦੁਕਾਨ ਤੇ ਸੱਦ ਕੇ ਉਹਨਾਂ ਵੱਲੋਂ ਦਿੱਤੇ ਕੱਪੜਿਆਂ ਵਿੱਚੋਂ ਸੋਨੇ ਦਾ ਸਮਾਨ ਮਿਲਣ ਤੇ ਵਾਪਸ ਕੀਤੇ ਤਾਂ ਉਹ ਹੈਰਾਨ ਹੋ ਗਏ। ਗ੍ਰਾਹਕ ਬਿਕਰਮ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ ਕਿ ਹਾਲੇ ਵੀ ਇਸ ਕਲਯੁੱਗ ਵਿੱਚ ਇਮਾਨਦਾਰੀ ਜ਼ਿੰਦਾ ਹੈ, ਜਿਸ ਦੀ ਮਿਸਾਲ ਮੈਂ ਅੱਜ ਆਪਣੇ ਅੱਖੀਂ ਦੇਖੀ ਹੈ ਤੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਜਦੋਂ ਇੱਕ ਦੁਕਾਨਦਾਰ ਵੱਲੋਂ ਕਰੀਬ ਛੇ ਲੱਖ ਦੀ ਆਮਦ ਸਾਨੂੰ ਵਾਪਸ ਕੀਤੀ ਗਈ, ਜਿਸ ਲਈ ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ।
ਸਾਹਿਬ ਜੀ, ਕਿਹੜਾ ਪਿੰਡ ਤੁਹਾਡਾ ਜੀ?
ਪਿੰਡ ਸਾਡਾ ਡੱਲਾ ਜੀ।
ਅੱਛਾ ਜੀ, ਤੇ
ਅਜੰਤਾ ਡਰਾਈ ਕਲੀਨ ਤੇ ਕੋਟ ਪੈਂਟ ਡਰਾਈ ਕਲੀਨ ਲਈ ਦਿੱਤੇ ਸੀਗੇ।
ਅੱਛਾ ਜੀ।
ਉਹਦੀ ਪਾਕਟ ਵਿੱਚ ਸਾਡੇ ਇੱਕ ਕੜਾ ਤੇ ਰਿੰਗ ਰਹਿ ਗਈ ਸੀ।
ਉਹ ਤੁਹਾਨੂੰ ਪਤਾ ਸੀ ਇਹਦੇ ਚ ਰਹਿ ਗਿਆ ਵਾ?
ਉਹ ਨਹੀਂ, ਫਾਦਰ ਸਾਹਿਬ ਦਾ ਸੀਗਾ, ਉਹਦੇ ਵਿੱਚ ਰੱਖਿਆ ਹੋਇਆ ਸੀ, ਅਸੀਂ ਨਾਲ ਹੀ ਦੂਸਰਿਆਂ ਦੇ ਨਾਲ ਚੱਕ ਲਿਆਂਦਾ।
ਤੁਹਾਨੂੰ ਤੁਹਾਨੂੰ ਨਹੀਂ ਸੀ ਪਤਾ ਉਹਦਾ?
ਇਨ ਨਹੀਂ ਨਹੀਂ ਜੀ, ਇਹਨਾਂ ਨੇ ਇਮਾਨਦਾਰੀ ਨਾਲ ਫੋਨ ਕਰਕੇ ਸਾਨੂੰ ਵਾਪਸ ਕੀਤਾ ਜੀ।
ਫੋਨ ਕਰਕੇ ਬੁਲਾਇਆ ਤੁਹਾਨੂੰ?
ਹਾਂਜੀ, ਬਿਲਕੁਲ ਜੀ।
ਤੇ ਉਹ ਕਿਹੜੀ ਕਿਹੜੀ ਚੀਜ਼ ਸੀ ਜੀ ਉਹ?
ਇੱਕ ਰਿੰਗ ਤੇ ਇੱਕ ਕੜਾ।
ਇੱਕ ਕੜਾ ਤੇ ਕਿੰਨਾ weight ਹੋਊ ਜੀ ਉਹ?
ਛੇ ਕੁ ਤੋਲੇ ਲਗਭਗ, ਪੰਜ ਛੇ ਤੋਲੇ।
ਪੰਜ ਛੇ ਤੋਲੇ। ਤੇ ਤਕਰੀਬਨ ਤਕਰੀਬਨ ਅਮਾਉਂਟ ਕਿੰਨੀ ਕੁ ਬਣ ਜਾਂਦੀ ਹੈ?
ਪੰਜ ਲੱਖ ਅਪਰੋਕਸੀਮੇਟ।
ਪੰਜ ਲੱਖ ਰੁਪਏ ਦੇ ਕਰੀਬ। ਇਹ ਪ੍ਰਧਾਨ ਜੀ ਜੋ ਕਹਿੰਦੇ ਠੀਕ ਹੈ ਜੀ? ਤੁਸੀਂ ਕੀ ਕੀ ਆਈਟਮਾਂ ਇਹਨਾਂ ਦੀਆਂ ਮਿਲੀਆਂ ਤੁਹਾਨੂੰ
ਇਹ ਬਿਲਕੁਲ ਸਹੀ ਹੈ ਜੀ। ਹਾਂਜੀ,
ਦੱਸੋ।
ਇਹਦਾ ਜੀ ਬਿਕਰਮਜੀਤ ਸਿੰਘ ਦੇ ਕੱਪੜਿਆਂ ਵਿੱਚੋਂ ਕੜਾ ਆ ਗਿਆ ਸੀ ਜੀ ਇੱਕ, ਤੇ ਇੱਕ ਅੰਗੂਠੀ ਆਈ ਸੀ ਜੋ ਕਿ ਕੁਦਰਤੀ ਥੱਲੇ ਡਿੱਗਿਆ ਪਿਆ ਸੀ। ਮੈਂ ਚੱਕ ਕੇ ਦੇਖਿਆ ਵੀ ਕੱਪੜੇ ਕਿਹਦੇ ਹੈ, ਦੇਖਿਆ ਵੀ ਕੱਪੜੇ ਬਿਕਰਮਜੀਤ ਸਿੰਘ ਦੇ ਦੋ ਸੂਟ, ਚਾਰ ਕਵਰ, ਤੇ ਪਿੱਛੇ ਕਾਪੀ ਦੇਖੀ। ਮੈਂ ਮੈਂ ਫਿਰ ਟੈਲੀਫੋਨ ਕੀਤਾ ਇਹਨਾਂ ਨੂੰ ਉਸੇ ਵੇਲੇ। ਮੈਂ ਕਿਹਾ, ਬਿਕਰਮਜੀਤ ਸਿੰਘ, ਤੁਹਾਡੀ ਕੋਈ ਚੀਜ਼ ਗੁਆਚੀ ਹੈ? ਕਹਿੰਦੇ ਜੀ ਪੈਸੇ ਪੁੱਛੇ ਹੋਣੇ। ਮੈਂ ਕਿਹਾ ਪੈਸੇ ਨਹੀਂ ਜੀ, ਹੋਰ ਦੱਸੋ। ਕਹਿੰਦੇ ਜੀ ਪੈਸੇ ਪਤਾ ਨਹੀਂ। ਮੈਂ ਕਿਹਾ ਦੁਕਾਨ ਤੇ ਫਟਾਫਟ ਹੀ ਆ ਜਾਓ। ਜਦੋਂ ਇਹ ਆਏ ਜੀ, ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੀ ਨੁਕਸਾਨ ਹੋਇਆ? ਕਹਿੰਦੇ ਜੀ ਸਾਨੂੰ ਪਤਾ ਨਹੀਂ ਜੀ। ਮੈਂ ਕਿਹਾ ਤੁਹਾਡਾ ਇੱਥੇ ਕੋਈ ਕੜਾ ਕੁੜਾ ਗੁਆਚਿਆ? ਕਹਿੰਦੇ ਹਾਂਜੀ, ਕੜਾ ਸਾਡਾ ਆ ਗਿਆ ਹੁਣ। ਕੜਾ ਤੇ ਅੰਗੂਠੀ ਮੈਂ ਇਹਨਾਂ ਨੂੰ ਵਾਪਸ ਦੇ ਰਿਹਾ ਜੀ ਇਸ ਵੇਲੇ ਬੁਲਾ ਕੇ ਬਿਕਰਮਜੀਤ ਸਿੰਘ ਨੂੰ, ਤੇ ਜੋ ਕਿ ਇਹਨਾਂ ਦਾ ਸਾਢੇ ਛੇ ਲੱਖ ਕਰੀਬ ਦਾ ਨੁਕਸਾਨ ਹੋ ਗਿਆ ਹੋਇਆ ਸੀ, ਉਹ ਅਸੀਂ ਇਹਨਾਂ ਨੂੰ ਹਵਾਲੇ ਕਰਤਾ ਜੀ।
ਦਿਓ ਦਿਓ ਜੀ, ਦਿਓ। ਤੁਹਾਡੀ ਚੀਜ਼ਾਂ ਤੁਹਾਨੂੰ ਮਿਲ ਗਈਆਂ ਜੀ?
ਮਿਲ ਗਿਆ ਜੀ, ਮਿਲ ਗਿਆ।
ਠੀਕ ਹੈ। ਤੁਸੀਂ ਇਹਨਾਂ ਬਾਰੇ ਹੁਣ ਕੁਝ ਕਹਿਣਾ ਚਾਹੁੰਦੇ ਜੀ?
ਨਹੀਂ, ਬਿਲਕੁਲ ਇਹੀ ਤੇ ਸਾਡਾ ਵੀਹ ਸਾਲ ਤੋਂ ਲਗਭਗ ਆਉਂਦੇ ਆ ਜੀ, ਇਮਾਨਦਾਰੀ ਆ ਜੀ।
ਸਾਡਾ ਸਮਾਨ ਵਾਪਸ ਕੀਤਾ ਇਹਨਾਂ ਨੇ ਜੀ।
ਬਹੁਤ ਖੁਸ਼ੀ ਹੈ, ਬਹੁਤ।